11 ਮਹੀਨਿਆਂ ਦੀ ਕੁੜੀ ਨੂੰ ਜੇਲ੍ਹ ਭੇਜਤਾ ਤੁਹਾਡੀ ਸਰਕਾਰ ਨੇ।
ਅੱਛਾ, ਹੋਰ ਦੱਸੋ ਕਹਾਂ।
ਨਹੀਂ, ਇਹਦਾ ਜਵਾਬ ਤਾਂ ਦੇ ਦਿਓ। ਜਵਾਬ ਤਾਂ ਦੇ ਦਿਓ ਕੋਈ। ਤੁਹਾਡੀ ਸਰਕਾਰ ਕੀ ਕਰਦੀ ਹੈ ਇਹਦੇ ਚ?
ਅੱਗ ਨਾਲ ਕਿੰਨਾ
ਤੁਸੀਂ ਸਰਕਾਰ ਲੈ ਕੇ ਆਏ ਹੋ ਯਾਰ, ਤੁਸੀਂ ਤਾਂ ਵਿਹਲੇ ਹੀ ਹੋ ਜਮਾਂ।
ਜਦੋਂ ਹੁਣ ਵੀ ਵਿਹਲੇ ਅਸੀਂ।
ਪੁਲਿਸ ਵਾਲਿਆਂ ਨੂੰ ਕਿਹਨੇ ਹੱਕ ਦਿੱਤਾ ਧੌਣ ਤੇ ਗੋਡਾ ਰੱਖਣ ਦਾ?
ਕਿਹਨਾਂ ਨੇ?
ਇਹ ਕਿਹਨੇ ਜਿਹੜਾ ਉਹਦੇ ਟੀਚਰ ਤੇ ਰੱਖਿਆ? ਨਹੀਂ
ਨਹੀਂ, ਪੁਲਿਸ ਵੀ ਤਾਂ ਤੁਹਾਡੇ ਤੁਹਾਡੇ ਅੰਡਰ ਨਹੀਂ।
ਤੁਹਾ- ਤੁਹਾਡੇ ਅੰਡਰ ਹੈ।
ਲਾ ਐਂਡ ਆਰਡਰ ਉਹਨਾਂ ਨੇ ਕਾਇਮ ਰੱਖਣਾ ਹੁੰਦਾ, ਠੀਕ ਹੈ?
ਅੱਛਾ, ਧੌਣ ਤੇ ਗੋਡਾ ਰੱਖ ਕੇ ਲਾ ਐਂਡ ਆਰਡਰ ਕਾਇਮ ਰਹਿੰਦਾ ਹੈ।
ਜਦੋਂ ਅਸੀਂ ਚੰਡੀਗੜ੍ਹ ਜਾ ਰਹੇ ਸੀ, ਸੜਕਾਂ ਕਿਹਨੇ ਰੋਕੀਆਂ ਸੀ? ਪੁਲਿਸ ਨੇ ਰੋਕੀਆਂ ਸੀ ਕਿ ਅਸੀਂ ਰੋਕੀਆਂ ਸੀ? ਇਸ ਗੱਲ ਦਾ ਜਵਾਬ ਦਿਓ।
ਉਹ ਯਾਰ, ਤੁਸੀਂ ਤਾਂ ਹੁਣ ਐਵੇਂ ਹੀ ਕਰੀ ਜਾਂਦੇ ਹੋ।
ਹੁਣ ਕੁਲਤਾਰ ਸੰਧਵਾਂ ਨੇ ਕਹਿਤਾ, ਕਹਿੰਦਾ ਇਹ ਝੰਡੇ ਚੱਕ ਕੇ
ਮੈਂ ਇਹ ਗੱਲ ਉਹਦੇ ਨਾਲ ਗੱਲ ਕਰੋ ਯਾਰ ਮੈਂ ਮੈਂ ਮਾਫੀ ਮੰਗ ਲਈ ਸੀ।
ਯਾਰ,
ਇਹ ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਗੱਲ ਹੈ, ਪਹਿਲਾਂ ਸਕੂਲਾਂ ਦੇ ਵਿੱਚ ਜਿਹੜੀਆਂ ਬੱਚਿਆਂ ਨੂੰ ਕਿਤਾਬਾਂ ਮਿਲਦੀਆਂ ਸੀ, ਉਹ 12ਵੇਂ ਮਹੀਨੇ ਤੱਕ ਆਈ ਜਾਂਦੀਆਂ ਸੀਗੀਆਂ, ਪਰ ਆਪਣੀ ਸਰਕਾਰ ਨੇ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਤਾਬਾਂ ਆ ਜਾਂਦੀਆਂ। ਐਸੀ ਬੱਚਿਆਂ ਨੂੰ ਅੱਗੇ ਕੱਲੀਆਂ ਵਰਦੀਆਂ ਮਿਲਦੀਆਂ ਸੀ, ਹੁਣ ਸਾਰਿਆਂ ਨੂੰ ਮਿਲਦੀਆਂ ਜੀ, ਠੀਕ ਹੈ। ਹੁਣ ਸਕੂਲਾਂ ਦੇ ਵਿੱਚ ਵਧੀਆ ਸਾਇੰਸ ਲੈਬਾਰਟਰੀਆਂ ਬਣਾਈਆਂ, ਲੈ ਲੈ ਬਣੀ ਜਾਂਦੇ ਆ, ਨਵੇਂ ਕਮਰੇ ਪਾਏ ਆ ਜੀ, ਚਾਰ ਦੀਵਾਰੀ 1000 ਕਿਲੋਮੀਟਰ ਕਰੀ ਹੈ ਜੀ। ਆਹ ਕ੍ਰਾਂਤੀ ਹੈ ਜੀ, ਹੋਰ ਦੱਸੋ।
ਕਮਰਿਆਂ ਦਾ ਕਿੰਨਾ ਫੰਡ ਆਇਆ ਜੀ, ਦਿੱਤਾ ਤੁਸੀਂ?
ਯਾਰ, ਫੰਡ ਤਾਂ ਹੁਣ ਇਹਨਾਂ ਕੋਲੇ ਆਉਂਦਾ।
ਕਿੰਨਾ ਆਇਆ ਜੀ, ਦੱਸ ਦਿੱਤਾ ਉਹ ਤੁਹਾਡੀ ਸਰਕਾਰ ਨੇ ਦਿੱਤਾ ਤਾਂ ਦੱਸ ਤਾਂ ਦਿਓ ਕਿੰਨਾ ਕਮਰੇ ਤਾਂ ਇਹ ਬਹੁਤ ਪਹਿਲਾਂ ਦੇ ਬਣੇ ਹੋਏ ਆ ਜੀ।
ਉਹ ਇਹਨਾਂ ਕੋਲੇ ਹੁੰਦਾ ਸਾਰਾ।
ਚ ਆਉਂਦਾ ਬਾਈ ਸਿੱਧਾ।
ਤੁਹਾਡੀ ਸਰਕਾਰ ਤੇ ਤਾਂ ਇਹ ਬਣੇ ਨਹੀਂ ਜੀ ਕਮਰੇ, ਜਿਹੜੇ ਦਾ ਉਦਘਾਟਨ ਕਰਦੇ ਹੋ ਤੁਸੀਂ।
ਮੇਰੀ ਐਂ
ਕਮਰੇ ਤਾਂ ਚਲੋ ਇਹਨੂੰ ਛੱਡ ਲਓ।
ਨਹੀਂ ਜੀ, ਇਹਨਾਂ ਦਾ
ਸੈਂਟਰ ਵੱਲੋਂ ਦੇਖੋ।
ਮੇਰੀ ਗੱਲ ਸੁਣੋ ਬਾਈ, ਸਰਕਾਰ ਦੇ ਅੰਡਰ ਕੰਮ, ਸਰਕਾਰ ਤੋਂ ਬਿਨਾ ਕੰਮ ਹੋ ਜਾਣਗੇ? ਨਹੀਂ ਹੁੰਦੇ ਨਾ।
ਕਿਉਂ ਕਰਾਂਗੇ ਅਸੀਂ ਯਾਰ ਪਿਛਲਿਆਂ ਦਾ?
ਸਰਕਾਰ ਤੋਂ ਬਿਨਾ ਕੰਮ
ਅਸੀਂ ਇੱਥੇ ਪਿੰਡ 'ਚ ਹੀ ਰਹਿੰਦੇ
ਰਿਕਾਰਡ ਤਾਂ ਦੇਖੋ ਯਾਰ, ਪਿੰਡ 'ਚ ਕਿਤੇ ਉਹਨਾਂ ਤੋਂ ਪੁੱਛੋ ਰਿਕਾਰਡ।
ਪੈਸਾ ਸੈਂਟਰ ਵੱਲੋਂ ਆਇਆ ਹੋਇਆ ਇਹ।
ਸੈਂਟਰ ਵੱਲੋਂ ਪੈਸਾ
ਸਾਰਾ ਪੁੱਛ ਕੇ ਹੀ ਗੱਲ
ਤੁਸੀਂ ਰਿਕਾਰਡ ਦੇਖੋ।
ਸਟੇਟ ਗਵਰਨਮੈਂਟ ਦੇ ਥਰੂ ਹੀ ਆਉਂਦਾ ਬਾਈ ਪੈਸਾ, ਸਟੇਟ ਗਵਰਨਮੈਂਟ ਤੋਂ ਬਿਨਾ ਪੈਸਾ ਕਿਵੇਂ ਆ ਜਾਊਗਾ? ਸਿੱਧਾ ਪੈਸਾ ਕਿਵੇਂ
ਵੀ ਅਸੀਂ ਪੁਰਾਣਾ ਉਹ ਕਰੀਏ।
ਚਲੋ ਇਹਨੂੰ ਛੱਡ ਲਓ। ਚੌਕ ਇਹਦੇ ਵਿੱਚ ਆਦਰਸ਼ ਸਕੂਲ ਬਣਿਆ।
ਹਾਂਜੀ।
ਉੱਥੇ ਮੈਨੇਜਮੈਂਟ ਨੇ ਜੋ ਪੈਸਾ ਖਰਚਿਆ ਤਿੰਨ ਸਾਲ ਤੋਂ ਨਹੀਂ ਤੁਸੀਂ
ਬਹੁਤ ਮਾੜੀ ਗੱਲ ਹੈ, ਮੈਂ ਇਹਦੀ ਗੱਲ ਮੈਂ ਨਿੰਦਿਆ ਕਰਦਾ ਇਸ ਗੱਲ ਦੀ।
ਸਾਡਾ ਪੂਰਾ ਸਵਾਲ ਲੈ ਲਓ
ਨਹੀਂ, ਮੇਰੀ ਗੱਲ ਤਾਂ ਇਹ ਨਹੀਂ, ਇੰਨਾ ਕੁ ਨਹੀਂ।
ਇਹ ਤਾਂ ਜ਼ਮੀਨ ਦਾ ਠੇਕਾ ਹੁੰਦਾ ਸੀ ਸਾਡੇ ਕੋਲੇ ਬਾਣ 4.5 ਲੱਖ ਰੁਪਇਆ ਸਾਲ ਦਾ ਦਿੰਨੇ ਆ ਸਕੂਲ
ਉਹਨਾਂ ਨੇ ਤਿੰਨ ਸਾਲ ਤੋਂ ਉਹ ਟੀਚਰਾਂ ਨੇ ਜੇ ਇਹ ਗੱਲ ਹਾਈਲਾਈਟ ਕਰਤੀ, ਡੀਸੀ ਸਾਹਿਬ ਨੇ ਇਨਕੁਆਰੀ ਲਾਈ, ਉਹਦੇ ਚ ਉਹ ਝੂਠੇ ਪਾਏ ਗਏ। ਉਲਟਾ ਟੀਚਰਾਂ ਤੇ ਲਾਠੀ ਚਾਰਜ ਕਰਤਾ ਤੁਸੀਂ ਤੁਹਾਡੀ ਸਰਕਾਰ ਨੇ। ਇਹ ਕੀ ਹੈ?
ਯਾਰ ਪੈਸੇ
ਜਿਹੜੇ ਕਿ ਉਹ ਮੈਨੇਜਮੈਂਟ ਕੱਢਣੀ ਸੀ, ਉਹ ਤਾਂ ਸਕੂਲ ਚ ਵੜਤੀ, ਟੀਚਰਾਂ ਤੇ ਲਾਠੀ ਚਾਰਜ, ਕੁੜੀਆਂ ਤੇ।
ਆਰਡਰ ਆਰਡਰ ਕਾਇਮ ਰੱਖਣਾ ਹੁੰਦਾ।
MLA ਸਾਹਿਬ, 11 ਮਹੀਨਿਆਂ ਦੀ ਕੁੜੀ ਨੂੰ ਜੇਲ੍ਹ ਭੇਜਤਾ ਤੁਹਾਡੀ ਸਰਕਾਰ ਨੇ।
ਅੱਛਾ, ਹੋਰ ਦੱਸੋ ਕਹਾਂ।
ਨਹੀਂ, ਇਹਦਾ ਜਵਾਬ ਤਾਂ ਦੇ ਦਿਓ।
ਜਵਾਬ ਤਾਂ ਦੇ ਦਿਓ ਕੋਈ।
11 ਮਹੀਨਿਆਂ ਦੀ ਜਵਾਕੜੀ ਜੇਲ੍ਹ ਚ ਰਹੇਗੀ।
11 ਮਹੀਨੇ ਦੀ ਕੁੜੀ ਹੁਣ ਯਾਰ ਮੇਰੀ ਗੱਲ ਸੁਣੋ, ਜੇ ਕੋਈ ਬੰਦਾ ਜਾਊਗਾ ਨਾਲ, ਉਹ ਤੇ ਕੁੜੀ ਨਾਲ ਹੈਗੀ ਆ ਜਾਂ
ਨਹੀਂ
ਨਹੀਂ, ਕਸੂਰ ਦੱਸ ਦਿਓ, ਕਸੂਰ ਕੀ ਸੀ ਉਹਨਾਂ ਦਾ?
ਤੁਸੀਂ ਭ੍ਰਿਸ਼ਟਾਚਾਰ ਕਿਉਂ ਖਤਮ ਕਰਨ ਕਰਾਉਂਦੇ ਹੋ? ਇਹ ਇਹ ਸ਼ਾਬਾਸ਼ ਦਿੱਤੀ।
ਇਹ ਜਾਂ ਤੁਸੀਂ ਇਹ ਮੇਰੀ ਗੱਲ ਸੁਣੋ, ਤੁਸੀਂ ਉਹਦੇ MLA ਨਾਲ ਗੱਲ ਕਰਿਓ।
ਨਹੀਂ, ਤੁਸੀਂ ਤਾਂ ਸਰਕਾਰ ਦੇ ਅੰਗ ਹੋ।
ਮੇਰੇ ਹਲਕੇ ਦੇ ਜੇ ਵਿੱਚ ਕਿਸੇ ਦਾ ਕੋਈ ਨੁਕਸਾਨ ਹੋਇਆ, ਤੁਸੀਂ ਦੱਸੋ।
ਇੱਕ MLA ਸਾਹਿਬ, ਇਹ ਗੱਲ ਆ ਜਿਹੜੀ ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆਂਗੇ, ਸਿੱਖਿਆ ਕ੍ਰਾਂਤੀ ਤਾਂ ਪੂਰੀ ਪੰਜਾਬ ਦੀ ਗੱਲ ਕਰਦੇ ਨੇ ਆਪਾਂ।
ਹਾਂਜੀ, ਪੰਜਾਬ ਦੀ।
994 ਵਾਲੇ ਟੀਚਰ ਸੀ ਆ, ਪਿਛਲੇ ਦਿਨਾਂ 'ਚ ਹਰਜੋਤ ਬੈਂਸ ਦੇ ਘਰ ਮੂਹਰੇ ਬੈਠੇ ਸੀ ਉਹ।
ਹਾਂਜੀ।
ਤੇ ਉਹਨੂੰ ਬੁਰੀ ਤਰ੍ਹਾਂ ਨਾਲ ਉਸ ਐਸਐਚਓ ਨੇ ਯਾਨੀ ਕਿ ਪਾਸੇ ਗੱਡੀਆਂ ਤੇ ਲਿਆ ਕੇ ਕੁੜੀਆਂ ਦੇ ਗਲਾਂ ਤੇ ਗੋਡੇ ਰੱਖ ਕੇ ਕੁੱਟੇ ਆ ਇਹ ਸਿੱਖਿਆ ਕ੍ਰਾਂਤੀ ਸਿੱਖਿਆ ਕ੍ਰਾਂਤੀ ਇਹ ਹੋਣੀ ਚਾਹੀਦੀ ਆ ਵੀ ਸਭ ਨੂੰ ਪੜ੍ਹਾਈ ਦਾ ਹੱਕ ਹੋਵੇ ਬਰਾਬਰ ਮਿਲੇ ਟੀਚਰਾਂ ਦੀ ਭਰਤੀ ਹੋਵੇ।
ਇੱਕ ਮਿੰਟ ਸਿੱਖਿਆ ਕ੍ਰਾਂਤੀ ਉੱਥੇ ਥੋੜ੍ਹਾ ਜਿਹਾ ਸਕੂਲਾਂ 'ਚ ਹੈ।
ਨਹੀਂ ਸਕੂਲਾਂ 'ਚ ਹੀ ਆ
ਉੱਥੇ ਥੋੜ੍ਹਾ
ਉਹ ਵੀ ਤਾਂ ਸਕੂਲ ਹੀ ਹੈ ਜੀ।
ਉਹਨਾਂ ਨਿਯੁਕਤੀ ਪੱਤਰ ਵੰਡੇ ਆ ਯਾਰ।
ਸਕੂਲਾਂ 'ਚ ਟੀਚਰ ਨਹੀਂ ਆਉਂਦੇ ਉਹਨਾਂ ਨੂੰ joining ਨਹੀਂ
MLA
ਨਾ ਫਿਰ ਥਾਣੇਦਾਰ ਨੂੰ ਕਿਹਨੇ ਹੱਕ ਦਿੱਤਾ ਗੋਡਾ ਰੱਖਣ ਦਾ? MLA ਸਾਹਿਬ ਦੱਸਿਓ।
ਲੈ ਜਾਂਦੇ ਆਰਡਰ ਆਰਡਰ ਲੈ ਜਾਂਦੇ ਆ।
ਪੁਲਿਸ ਵਾਲਿਆਂ ਨੂੰ ਕਿਹਨੇ ਹੱਕ ਦਿੱਤਾ ਧੌਣ ਤੇ ਗੋਡਾ ਰੱਖਣ ਦਾ?
ਕਿਹਨਾਂ ਨੇ?
ਇਹ ਕਿਹਨੇ
ਜਿਹੜਾ ਉਹਦੇ ਟੀਚਰ ਤੇ ਰੱਖਿਆ।
ਪੁਲਿਸ ਵਾਲਿਆਂ ਨੂੰ ਪੁੱਛ ਲਓ ਯਾਰ।
ਨਹੀਂ
ਨਹੀਂ, ਪੁਲਿਸ ਵੀ ਤਾਂ ਤੁਹਾਡੇ ਤੁਹਾਡੇ ਅੰਡਰ ਨਹੀਂ।
ਤੁਹਾ- ਤੁਹਾਡੇ ਅੰਡਰ ਹੈ।
ਲਾ ਐਂਡ ਆਰਡਰ ਉਹਨਾਂ ਨੇ ਕਾਇਮ ਰੱਖਣਾ ਹੁੰਦਾ ਠੀਕ ਹੈ।
ਅੱਛਾ ਧੌਣ ਤੇ ਗੋਡਾ ਰੱਖ ਕੇ ਲਾ ਐਂਡ ਆਰਡਰ ਕਾਇਮ ਰਹਿੰਦਾ ਹੈ।
ਹੂੰ।
ਸਾਡੇ ਦੁਨੀਆ ਦੀਆਂ ਆਗੂਆਂ ਤੇ ਲੱਪੜਾਂ ਨਾਲ ਕੁੱਟਿਆ ਉੱਥੋਂ ਦੀ ਅ, ਰਾਮਪੁਰੇ ਦੀ ਏਐਸਆਈ ਲੇਡੀਜ਼ ਨੇ।
ਜੇ ਕੋਈ
ਇਹ ਕਿਹਨੇ ਦਿੱਤਾ ਅਧਿਕਾਰ?
ਨਹੀਂ ਤੁਹਾਡਾ ਇੱਕ ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ।
ਸਰਕਾਰ ਕੀ ਐਕਸ਼ਨ ਲੈਂਦੀ ਆ? ਤੁਹਾਡੀ ਸਰਕਾਰ ਕੀ ਕਰਦੀ ਹੈ ਇਹਦੇ ਚ?
ਅੱਗ ਨਾਲ ਕਿੰਨਾ
ਤੁਸੀਂ ਸਰਕਾਰ ਲੈ ਕੇ ਆਏ ਹੋ ਯਾਰ।
ਅਸੀਂ ਤਾਂ
ਅਸੀਂ ਉਮੀਦਾਂ ਨਾਲ ਹੀ ਲੈ ਕੇ ਆਏ ਸੀ।
ਅਸੀਂ ਤਾਂ ਉਮੀਦਾਂ ਨਾਲ ਲਿਆਏ ਸੀ ਅਸੀਂ ਐਂ ਨਹੀਂ ਸੀ ਲਿਆਏ।
ਅਸੀਂ
ਜੇ ਅਸੀਂ ਲਿਆਏ ਅਸੀਂ ਅਸੀਂ ਐਂ ਨਹੀਂ ਸੀ ਵੀ ਲਿਆਏ ਤੇ ਚਿੱਟਾ ਸ਼ਰੇਆਮ ਵਿਕੀ ਜਾਵੇ।
ਚਿੱਟਾ ਹੁਣ ਵਿਕਦਾ।
ਇੱਥੇ
ਕਿੱਥੇ ਨਹੀਂ ਵਿਕਦਾ?
ਵਾਧੂ ਵਿਕਦਾ ਸਾਡੇ ਵਾਧੂ ਵਿਕਦਾ ਤੁਹਾਡੀ ਤਾਂ ਮੁਹਿੰਮ ਹੀ ਰੁਲ ਗਈ ਸਾਰੀ ਚਿੱਟੇ ਵਾਲੀ ਦਾ ਸਿੱਖਿਆ ਕ੍ਰਾਂਤੀ ਮਗਰ ਪੈ ਗਏ।
ਚੱਕ ਰਾਮ
ਮੈਂ ਤੁਹਾਨੂੰ ਦੱਸਦਾ ਗੱਲ ਮੈਂ ਉਹਨੂੰ ਕਹੂੰਗਾ ਵੀ ਆ ਜਾ ਤੂੰ ਉੱਥੇ।
ਤੁਸੀਂ ਥਾਣੇ 'ਚ ਹੀ ਆ ਜਾਂਦੇ ਉੱਥੇ ਆ ਗਏ ਸੀ ਉਹ ਤਾਂ।
ਕਿਤੇ ਥਾਣੇ ਜਾ ਕੇ ਮੈਂ ਉਹਨੂੰ ਉੱਥੇ ਉੱਥੇ ਲ- ਨਹੀਂ ਮੈਂ ਉੱਥੇ ਉਹਨੂੰ ਲੈ ਕੇ ਜਾਊਂਗਾ ਗੁਰਦੁਆਰੇ ਆ ਜਾ।
ਜਿੱਦੇ ਤੁਸੀਂ ਲਿਖਾ ਕੇ ਆਏ ਹੋ ਮੈਂ ਕਿਹਾ ਗੁਰਦੁਆਰੇ ਉਹ ਤਾਂ ਉਹਦੀ ਕਹੀ ਜਾਂਦੇ ਚਲੋ ਤੁਸੀਂ
ਸਾਰੇ ਚੱਲੋ। ਹੁਣ ਐ ਯਾਰ ਹੁਣ ਆਪਦੇ ਪ੍ਰੋਗਰਾਮ ਥੋੜ੍ਹਾ ਛੱਡੀ ਦੇ
ਨਹੀਂ, ਫਿਰ ਤੁਸੀਂ ਇੱਥੇ ਇਹਦੇ 'ਚ ਤਾਂ ਦੇਖੋ MLA ਸਾਹਿਬ ਚੌਂਕੀ 'ਚ ਤਾਂ ਤੁਸੀਂ ਜਾ ਵੜੇ।
ਆਏ ਪ੍ਰੋਗਰਾਮ ਥੋੜ੍ਹਾ ਛੱਡੀ ਦੇ, ਤੁਸੀਂ ਹੁਣ ਜਿਹੜਾ ਤੁਹਾਡਾ ਪ੍ਰੋਗਰਾਮ
ਇਹਦਾ ਕੋਈ ਤਸੱਲੀ ਬਖਸ਼ ਜਵਾਬ ਆਪਾਂ ਨੂੰ ਨਹੀਂ ਮਿਲਿਆ ਕੋਈ ਨਹੀਂ ਗਾਹਾਂ ਵਾਲਾ ਰੱਖ ਸਵਾਲ।
ਚਲੋ ਗਾਹਾਂ ਵਾਲਾ ਕਰ ਦਿਓ ਕੋਈ ਨਹੀਂ।
ਗਾਹਾਂ ਵਾਲਾ ਜਿਹੜਾ ਅਸੀਂ ਜਾ ਰਹੇ ਸੀ ਤੁਸੀਂ ਕਹਿੰਦੇ ਵੀ ਸਾਡੀ ਸਰਕਾਰ ਸੱਥਾਂ 'ਚ ਚੱਲੂਗੀ। ਇੱਥੇ ਨਹੀਂ ਸਾਡੀ ਗੱਲ ਸੁਣੀ ਜਦੋਂ ਅਸੀਂ ਚੰਡੀਗੜ੍ਹ ਜਾ ਰਹੇ ਸੀ ਸੜਕਾਂ ਕਿਹਨੇ ਰੋਕੀਆਂ ਸੀ? ਪੁਲਿਸ ਨੇ ਰੋਕੀਆਂ ਸੀ ਕਿ ਅਸੀਂ ਰੋਕੀਆਂ ਸੀ? ਇਸ ਗੱਲ ਦਾ ਜਵਾਬ ਦੇ ਦਿਓ।
ਉਹ ਯਾਰ ਤੁਸੀਂ ਤਾਂ ਹੁਣ ਐਵੇਂ ਹੀ ਕਰੀ ਜਾਂਦੇ ਹੋ ਹੁਣ ਲਾਅ ਐਂਡ ਆਰਡਰ ਦੀ ਰੱਖਣਾ।
ਨਹੀਂ ਇਹ ਜਵਾਬ ਤਾਂ ਦੇ ਦਿਓ ਨਾ ਕੋਈ ਵੀ ਸੜਕਾਂ ਕਿਹਨੇ ਰੋਕੀਆਂ ਸੀ?
ਪਿੰਡਾਂ 'ਚ ਅਸੀਂ ਤੁਹਾਨੂੰ ਪਿੰਡਾਂ 'ਚੋਂ ਵੜਨੋਂ ਹਟਾ ਦਿੰਦੇ ਆ ਇਹ ਲਾਉਣ ਆਰਡਰ ਰਹਿ ਜੂਗਾ।
ਅਸੀਂ ਰੋਕੀਆਂ ਸੀ ਜਾਂ ਤੁਸੀਂ
ਅਸੀਂ ਪਿੰਡਾਂ 'ਚੋਂ ਕਹਿੰਦੇ ਵੀ
ਅਸੀਂ ਆਪਦੀ ਕੋਈ ਗੱਲ ਤਾਂ ਰੱਖਣ ਜਾਣੀ ਆ ਕਿੱਥੇ ਜਾਈਏ? ਇੱਥੇ ਨਹੀਂ ਸੁਣਦੇ ਚੰਡੀਗੜ੍ਹ ਜਾਂਦੇ ਉੱਥੇ ਨਹੀਂ ਜਾਣ ਦਿੰਦੇ।
ਦਿੱਲੀ ਵਾਲਿਆਂ ਨੇ ਉਹਨਾਂ ਨੇ ਨਹੀਂ ਜਾਣ ਦਿੱਤੇ। ਉਹ ਸ਼ੰਭੂ ਬਾਰਡਰ ਤੇ ਘੇਰ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗਾ। ਦੂਜੇ ਦਿਨ ਭੋਗ ਪੈਣਾ ਸੀ ਤੁਹਾਡੀ ਸਰਕਾਰ ਨੇ ਰਾਤ ਨੂੰ ਚੱਕਤਾ। ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕਰਤੀ ਉੱਥੇ। ਮੱਛਰਦਾਨੀਆਂ ਵੀ ਚੋਰੀ ਉਹ ਨਹੀਂ ਛੱਡੀਆਂ ਮੱਛਰਦਾਨੀਆਂ ਚੋਰੀ ਟਰਾਲੀ ਚੋਰੀ।
ਟਰਾਲੀਆਂ ਤਾਂ ਆਉਣਗੀਆਂ
ਉਹ ਤੁਹਾਡੇ MLA ਤੋਂ ਨਿਕਲੇ ਹੀ ਆ। ਕਿਹੜੀ ਸਰਕਾਰ ਹੈ?
ਆਪਣੇ ਹਲਕੇ ਦਾ ਨੁਕਸਾਨ ਹੋਇਆ।
ਨਹੀਂ ਉਹ ਵੀ ਤਾਂ ਸਾਡੇ ਹੀ ਆ ਉਹ ਬਗਾਨੇ ਥੋੜ੍ਹੀ ਆ। ਉਹ ਪਾਕਿਸਤਾਨ ਤੋਂ ਤਾਂ ਨਹੀਂ ਆ ਗਏ ਜੀ।
ਇੱਕ ਮਿੰਟ ਇੱਕ ਮਿੰਟ। ਆਪਣੇ ਹਲਕੇ ਦੀ ਇੱਥੇ ਕਣਕ ਮ- ਮਰ ਗਈ। ਤੁਹਾਡੇ ਬਾਹਰ ਚ ਬੈਠੇ ਰਹੇ ਤੁਸੀਂ ਨਹੀਂ ਗੱਲ ਸੁਣੀ। ਜਦੋਂ ਸੜਕ ਤੇ ਸੜਕ ਤੇ ਗਏ ਸਾਨੂੰ
ਅਸੀਂ ਦੱਸਦੇ ਹਾਂ
2 ਕਰੋੜ ਰੁਪਇਆ ਦਵਾਇਆ 2 ਕਰੋੜ ਤੋਂ ਵੀ ਵੱਧ ਵੈਸੇ ਮੈਂ
ਉਹਦਾ ਜਦੋਂ ਢੂਹਾ ਕੁੱਟਿਆ ਉਦੋਂ ਉਹ ਕੀਤਾ ਸੀ ਬਾਅਦ ਚ ਮਿਲਿਆ।
ਤੇ ਲਾਸ਼ਾਂ ਸੀ ਮੇਰੇ ਦੇਖੀਆਂ ਨਹੀਂ ਜਾਂਦੀਆਂ ਸੀ ਪੱਤਰਕਾਰ ਤੇ ਹਜੇ ਪਈਆਂ।
ਕਰਾਉਣ ਦੀ ਲੋੜ ਹੀ ਨਹੀਂ ਸੀ ਮੇਰੀ ਗੱਲ ਸੁਣੋ ਜੋ ਤੁਹਾਨੂੰ ਕਹੇ ਕਹੀ ਜਾਂਦੇ ਸੀ ਵੀ ਦੇ ਦੇਂਗੇ ਭਾਈ ਦੇ ਦਿੰਦੇ ਆ।
ਦੇ- ਦੇ ਕਦੋਂ ਦਿੰਦੇ?
ਉਸ ਬੰਦੇ ਮੈਨੂੰ ਐ ਕਹਿੰਦੇ ਐ ਕਹਿੰਦੇ ਹੁਣੇ ਨੇ ਇਹ ਕੋਈ ਤਰੀਕਾ ਥੋੜਾ ਹੁੰਦਾ ਯਾਰ।
ਨਹੀਂ ਫਿਰ ਭਗਵੰਤ ਮਾਨ ਕਿਉਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ ਹੋਣਗੀਆਂ ਪਹਿਲਾਂ ਮੁਆਵਜ਼ਾ ਮਿਲੂ।
ਮੇਰੀ ਗੱਲ ਸੁਣੋ।
ਉਹਨੂੰ ਛੱਡ ਲਓ। ਸੀਐਮ ਸਾਹਿਬ ਤੁਹਾਡੇ ਕਿਉਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ ਮੁਆਵਜ਼ਾ ਪਹਿਲਾਂ? ਉਹ ਕਿਉਂ ਕਹਿੰਦੇ ਸੀ?
ਸਾਰਾ ਕੁਝ ਹੀ ਹੋ ਗਿਆ ਸੀ।
ਅਸੀਂ ਤਾਂ ਉਹਨਾਂ ਦੀਆਂ ਗੱਲਾਂ ਤੇ ਚੱਲ ਰਹੇ ਹਾਂ।
ਉਹ ਤਾਂ ਅੱਗ ਨਹੀਂ ਨਹੀਂ ਅੱਗ ਅੱਗ ਤੇ ਹੁਣ ਇੰਨਾ
ਉਹ ਤਾਂ 20 ਇਹਨਾਂ ਨੇ 6800 ਤੇ ਆ ਗਏ।
ਹੁਣ ਇੰਨੇ ਕਿੱਲੇ ਨੂੰ ਅੱਗ ਲੱਗੀ ਹੈ ਕੋਈ ਬਿਆਨ ਆਇਆ ਭਗਵੰਤ ਮਾਨ ਸਾਹਿਬ ਦਾ ਉਹ ਤਾਂ ਅੱਗ ਬੁਝਾਉਂਦਾ
ਹੁਣ ਇੱਕ ਮਿੰਟ।
ਮੇਰੀ ਗੱਲ ਸੁਣੋ।
ਕੋਈ ਬਿਆਨ ਆਇਆ
ਵੀ ਮੈਂ ਮੈਂ ਆਪ ਜਾ ਕੇ ਆਇਆ ਜਿੱਥੇ ਇੱਥੇ ਅੱਗ ਲੱਗੀ ਹੈ।
ਅੱਛਾ ਜੀ।
ਠੀਕ ਹੈ ਐਪਲੀਕੇਸ਼ਨ ਉਹਨਾਂ ਨੂੰ ਲਈ ਹੈ ਮੈਂ।
ਕਿੰਨੀ ਮੱਚੀ, ਕਿੰਨੇ ਕਿੱਲੇ ਮੱਚੇ ਜੀ?
ਠੀਕ ਹੈ ਇਹਨੇ ਮੇਰੇ ਇਧਰ ਲਹਿਰੇ ਖਾਨੇ ਮੱਚੀ ਸੀ ਉੱਥੇ ਮੈਂ ਜਾ ਕੇ ਆਇਆ।
ਅੱਛਾ ਜੀ।
ਠੀਕ ਹੈ ਕਿ ਨਹੀਂ?
ਦੇਤਾ ਕੁਛ
ਯਾਰ ਐਡੀ ਛੇਤੀ ਹੁਣ ਇਹ ਪ੍ਰਸ਼ਾਸਨ ਦਾ ਦੇ ਦਾ ਲੈ।
MLA ਸਾਹਿਬ ਇੱਕ ਮਿੰਟ MLA ਸਾਹਿਬ MLA ਸਾਹਿਬ।
ਜੇ ਬੰਦਾ ਬਿਮਾਰ ਵੀ ਹੋ ਜਾਂਦਾ ਨਾ ਫਿਰ ਵੀ ਉਹਨੂੰ ਤਿੰਨ ਚਾਰ ਦਿਨ ਲੱਗ
MLA ਸਾਹਿਬ ਇੱਕ ਗੱਲ ਇੱਧਰ। ਗੋਨਿਆਂ ਨੇ ਤੇ ਤੁਸੀਂ ਕਿਹਾ ਵੀ ਇਹਨਾਂ ਜਥੇਬੰਦੀਆਂ ਵਾਲਿਆਂ ਨੇ ਗੰਦ ਪਾਇਆ ਵਿਆ। ਗੋਨੇ ਇੱਕ ਮਿੰਟ ਹੁਣ ਇੱਕ ਮਿੰਟ ਹੁਣ ਕੁਲਤਾਰ ਸੰਧਵਾਂ ਨੇ ਕਿਹਾ। ਇੱਕ ਮਿੰਟ ਸਾਡੀ ਗੱਲ ਸੁਣ ਸਾਡੀ ਗੱਲ ਸੁਣ ਸਾਡੀ ਗੱਲ ਤਾਂ ਪੂਰੀ ਸੁਣ ਲਓ। ਹੁਣ ਕੁਲਤਾਰ ਸੰਧਵੇਂ ਨੇ ਕਹਿਤਾ ਕਹਿੰਦਾ ਇਹ ਝੰਡੇ ਚੱਕ ਕੇ ਇੱਕ ਮਿੰਟ ਸਾਡੀ ਯਾਰ ਤੁਹਾਡੇ ਨਾਲ ਹੀ ਗੱਲ ਕਰਦੇ ਜਦੋਂ ਜਦੋਂ ਬੈਸਟ ਪ੍ਰਾਈਜ਼ ਮੂਰੇ ਬੈਸਟ ਪ੍ਰਾਈਜ਼ ਮੂਰੇ ਧਰਨਾ ਚੱਲਦਾ ਬੈਸਟ ਪ੍ਰਾਈਜ਼ ਮੂਰੇ ਧਰਨਾ ਚੱਲਦਾ ਹੁੰਦਾ ਸੀ ਤੁਹਾਡੀ ਹਾਜ਼ਰੀ ਰਹੀ ਆ ਉੱਥੇ।
ਮੈਂ ਨਾਲ ਗੱਲ ਕਰੋ ਯਾਰ ਮੈਂ ਮੈਂ ਮਾਫੀ ਮੰਗ ਲਈ ਸੀ ਇਹ। ਮੈਂ ਕਹਿੰਦਾ ਗਲਤੀ ਹੋ ਗਈ, ਉਹਨਾਂ ਹੋਰ ਕੀ ਕਰਾਂ ਪਿੰਡਾਂ ਦੇ ਬੰਦੇ ਹੋ ਤੁਸੀਂ ਯਾਰ ਐਵੇਂ
ਤੁਸੀਂ ਆਉਂਦੇ ਰਹੇ ਹੋ ਉਦੋਂ ਤੁਸੀਂ ਵਿਹਲੇ ਸੀ।
ਨਹੀਂ। ਹਾਂ ਤੁਸੀਂ ਤਾਂ ਵਿਹਲੇ ਹੀ ਹੋ ਜਮਾਂ।
ਜਦੋਂ
ਹੁਣ ਵੀ ਵਿਹਲੇ ਸੀ।
ਹੁਣ ਵੀ ਕਹੀ ਜਾਂਦੇ ਹੋ। ਤੁਸੀਂ ਤਾਂ ਹੁਣ ਵੀ ਕਹੀ ਜਾਂਦੇ ਹੋ ਮੂੰਹ ਤੇ।
ਬਹਿੰਦਾ ਸੀ।
ਨਹੀਂ ਅਸੀਂ ਵਿਹਲੇ ਆ।